ਤਿਆਰ ਹੈ ਭਾਲੋ ਵਾਲੀਆ। ਉਧਰਲੇ ਪਾਸੇ ਗੁੱਜਰ ਕਹਿੰਦਾ ਮੈਨੂੰ ਛੱਡੋ, ਹੁਸੈਨ ਗੁੱਜਰ ਦੇ ਨਾਲ ਟੱਕਰ Deep dubarji ਵਾਲੇ ਦੀ, Deep dubarji ਵਾਲੇ ਦੀ ਟੱਕਰ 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 ਕਬੱਡੀ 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 ਕਬੱਡੀ। ਬਾਰੋ ਤਾੜੀ ਦੀਪ ਦੇ ਵਾਸਤੇ।
ਸੱਜਣ ਸਿੰਘ ਜੀ ਮਹਾਂਪੁਰਖੋ ਅੱਜ ਦੇ ਟਾਈਮ ਦਾ ਟੌਪਰ ਖਿਡਾਰੀ ਹੈ, ਗਿਆਰਾਂ ਟਰੈਕਟਰ ਜਿੱਤੇ ਹੋਏ ਅੰਬੇ ਸੁਰ ਸਿੰਘੀਏ ਨੇ। ਅੱਜ ਕਹਿੰਦੇ ਅੰਬਾ ਸੁਰ ਉਹਨਾਂ ਦਾ ਧੰਨਵਾਦ।
ਇੱਧਰ ਕੈਨੇਡਾ।
ਤੇ ਆਹ ਰੇਡ ਚੱਲੀ, ਸਾਡੇ ਪ੍ਰਧਾਨ ਜੀ ਧਿਆਨ ਦਿਓ, ਦੋ ਰੇਡਾਂ ਦੇ ਇੱਕ ਹਜ਼ਾਰ ਹੈ ਬੱਬ ਪ੍ਰਧਾਨ ਹੋਣਾ ਵੱਲੋਂ। ਕੌਡੀ ਦਾ ਸਟਾਰ ਹੈ ਇਹ, ਕਹਿੰਦੇ ਮੇਰੇ ਵੀਰੋ ਵੱਡਾ ਮਾਲਾ ਜਿਹਨੂੰ ਰੁਸਤਮੇ ਵੀ ਆਖਦੇ ਆ ਮੇਰੇ ਵੀਰੋ ਕਬੱਡੀ ਦੇ ਵਿੱਚ।
ਕਬੱਡੀ ਪੈ ਗਈ ਹੈ ਇਹ ਦੂਜੀ ਕਬੱਡੀ ਇੱਕ ਹਜ਼ਾਰ ਦੀ।
ਬੱਲੇ
ਆਓ ਸਾਡਾ ਵੀਰ ਆਂਦੇ ਨਿਸ਼ਾਨ ਸਾਊਦੀ ਅਰਬ ਤੇ ਨਾਲ ਆਂਦੇ ਜੁਗਰਾਜ ਸਿੰਘ ਜੀ ਫੌਜੀ ਮਾਨ ਕਰਦੇ ਆ। ਇੱਕ ਹਜ਼ਾਰ ਦੀ, ਇੱਕ ਹਜ਼ਾਰ ਦੀ ਕਹਿ ਲਈਏ ਵੀ ਪੰਜ ਸੌ ਦੀ ਪਹਿਲਾਂ ਪਈ, ਪੰਜ ਸੌ ਦੀ ਹੁਣ ਪੈ ਗਈ, ਟੋਟਲ ਇੱਕ ਹਜ਼ਾਰ ਹੋ ਗਿਆ।
ਦੂਜੇ ਪਾਸੇ
ਜੇ ਜੱਫਾ ਲੱਗਿਆ ਤੇ ਗੱਗੂ ਨੂੰ ਦੇ ਦੇਣਾ ਹੈ, ਉਹ ਗੱਗੂ ਨੂੰ ਦੇ ਦੇਣਾ, ਦੇ ਦੇਣਾ ਇੱਕ ਹਜ਼ਾਰ। ਲੈ ਵੀ ਗੱਗੂ ਤਿਆਰ ਹੋਣਾ।
ਜ਼ੋਰਦਾਰ
ਲੈ ਵੀ ਦਲੇਰ ਦੱਸੀ ਕਿਹੜੀ ਕਿਹੜੀ ਟੀਮ ਦਾ ਮੈਚ ਹੋਣਾ, show match ਕਰਾਉਣਾ ਹੈ। ਇਸ ਮੈਚ ਤੋਂ ਬਾਅਦ ਚੋਟੀ ਦਾ ਮੈਚ ਹੋਣਾ ਹੈ। ਉਧਰ ਦੋ ਰੇਡਾਂ ਖੇਡ ਮੈਦਾਨ ਅੰਦਰ ਹੋਣਗੀਆਂ।
ਸਤਿਕਾਰ ਕਰਦਾ ਹੈ ਸ਼੍ਰੀ ਮਾਨ ਸੰਤ ਬਾਬਾ ਸੱਜਣ ਸਿੰਘ ਜੀ ਗੁਰੂ ਕੀ ਬੇਰ ਸਾਹਿਬ ਵਾਲੇ ਮਹਾਂਪੁਰਖਾਂ ਦਾ, ਉਹਨਾਂ ਦੀ ਹਾਜ਼ਰੀ ਹੋਈ ਹੈ। ਦੋਨਾਂ ਬੁਲਾਰਿਆਂ ਵਾਸਤੇ ਵੱਡੇ ਅਸ਼ੀਰਵਾਦ ਪਹੁੰਚਦੇ ਕੀਤੇ ਹੈ, ਮਾਇਆ ਦੇ ਗੱਫੇ ਪਹੁੰਚੇ ਆ ਮਹਾਂਪੁਰਖਾਂ ਵੱਲੋਂ ਧੰਨਵਾਦ। ਇੱਧਰ ਗਰਾਊਂਡ ਦੇ ਵਿੱਚ ਬਹਿ ਜਾ ਬਹਿ ਜਾ ਹੁੰਦੀ ਹੈ, ਧੰਨ ਧੰਨ ਹੁੰਦੀ ਹੈ। ਇਹ ਖੱਖ ਪਿੰਡ ਦਾ ਹੈ ਪ੍ਰਧਾਨ ਸਾਹਿਬ।
ਇਹ ਮੋਲ।